ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੱਬੂ ਮਾਨ ਕਤੀੜ ਦੀ ਇੱਕ ਵੀਡੀਓ ਵਾਇਰਲ ਹੋਈ ਸੁਣੀ, ਕਹਿੰਦਾ ਮੈਂ ਗ੍ਰੰਥੀ ਸਿੰਘ ਕੋਲੇ ਗਿਆ ਕਿ ਮੈਂ ਉਸਤਾਦ ਧਾਰਾਂ। ਕਹਿੰਦਾ ਗ੍ਰੰਥੀ ਸਿੰਘ ਨੇ ਮੇਰੇ ਕੋਲੋਂ 2 ਕਿਲੋ ਘਿਓ ਮੰਗ ਲਿਆ ਦੇਗ ਵਾਸਤੇ, ਫਿਰ ਚੋਲਾ ਮੰਗ ਲਿਆ, ਫਿਰ ਦਸਤਾਰ ਮੰਗ ਲਈ। ਕਹਿੰਦਾ ਫਿਰ ਮੈਂ ਕਿਹਾ ਛੱਡੋ ਖਹਿੜਾ, ਕਾਹਦੇ ਲਈ। ਇਹ ਤਕਰੀਬਨ ਜਿਹੜੀ ਉਹ ਗੱਲਬਾਤ ਕਰਦਾ ਨਾ, ਵੀਡੀਓ ਤਾਂ ਤਾਜ਼ੀ ਹੈ, ਪਰ ਤਕਰੀਬਨ 30 ਸਾਲ ਪਹਿਲਾਂ ਦੀ ਗੱਲ ਕਰਦਾ। ਉਦੋਂ ਗਿਆ ਹੋਣਾ ਗ੍ਰੰਥੀ ਕੋਲੇ ਹਾਰਮੋਨੀਅਮ ਸਿੱਖਣ ਵਾਸਤੇ। ਮੈਂ ਇੱਕ ਬੇਨਤੀ ਕਰਦਾ, ਜੇ ਤੁਸੀਂ ਇਹਦੇ ਗਾਣੇ ਸੁਣਨੇ ਹੋਣ ਨਾ, ਉਹਦੇ ਵਿੱਚ ਸੱਭਿਆਚਾਰ ਕਿਤੇ ਵੀ ਨਹੀਂ ਹੈਗਾ। ਪਹਿਲੀ ਵਾਰ ਮਿਲਣਾ ਹੋਵੇ ਕੁੜੀ ਨੂੰ, ਸੇਫ ਨਹੀਂ ਜਗ੍ਹਾ ਕੋਈ ਕਮਾਦ ਵਰਗੀ, ਰਫਲਾਂ ਚੱਕ ਲੋ ਕਬਜ਼ੇ ਲੈਣੇ ਨੇ। ਜਾਣੀ ਕਿ ਜਿਹੜੀ ਇਹਨੇ ਗੁੰਡਾਗਰਦੀ ਗਾਣਿਆਂ ਵਿੱਚ ਕੀਤੀ ਹੈ ਨਾ, ਉਹ ਵੀ ਲੋਕਾਂ ਦੇ ਸਾਹਮਣੇ ਜੱਗ ਜ਼ਾਹਰ ਹੈ। ਮੈਂ ਇਹਦੀਆਂ ਜਿਹੜੀਆਂ ਭੇਡਾਂ ਨੇ ਉਹਨਾਂ ਦੀ ਗੱਲ ਕਰਨੀ ਹੈ। ਅੱਜ ਇੱਕ ਅਮਰੀਕਾ ਤੋਂ ਬੰਦੇ ਦਾ ਫੋਨ ਆਇਆ, ਮੈਂ ਉਹ ਫੋਨ ਜੇ ਕੋਈ ਮੰਗੇ ਮੈਂ ਦੇ ਦਊਂਗਾ। ਜੇ ਕੋਈ ਮੈਨੂੰ ਫੋਨ ਕਰਕੇ ਕੋਈ ਬੰਦਾ ਮੰਗੂਗਾ ਨਾ ਫੋਨ ਕਿਹੜਾ ਸੀ, ਮੈਂ ਉਹ ਨੰਬਰ ਦੇ ਦੂੰਗਾ। ਮੈਨੂੰ ਕਹਿੰਦਾ ਤੁਹਾਨੂੰ ਮਿਲਣਾ, ਤੁਸੀਂ ਬੱਬੂ ਮਾਨ ਬਾਰੇ ਇੱਦਾਂ ਗੱਲ ਕਹੀ। ਕੋਈ ਨਹੀਂ ਭਰਾਵਾ, ਮਿਲ ਲਿਓ। ਬੂਟਾ ਸਿੰਘ ਜਿਹੜੀ ਗੱਲ ਕਹਿੰਦਾ ਨਾ, ਉਹ ਡਰ ਕੇ ਨਹੀਂ ਕਹਿੰਦਾ। ਚੇਤੇ ਰੱਖਿਓ, ਤੁਹਾਡੀਆਂ ਗੁੰਡਾਗਰਦੀਆਂ ਹੋਰਾਂ 'ਤੇ ਚੱਲਦੀਆਂ ਹੋਣਗੀਆਂ, ਤੁਸੀਂ ਡਰਾਉਂਦੇ ਹੋਵੋਗੇ ਹੋਰਾਂ ਨੂੰ। ਅਸੀਂ ਤਾਂ ਨੱਕ ਨਾਲ ਜੀਭ ਲਵਾ ਦਿਆਂਗੇ, ਲਵਾਈ ਹੈ, ਵੱਡੇ ਵੱਡੇ ਤਰਸਦੇ ਨੇ ਅੱਜ ਜਿਨ੍ਹਾਂ ਨੇ ਪੰਗਾ ਲਿਆ ਸੀ। ਨਾਲੇ ਕੋਈ ਗੁੰਡਾਗਰਦੀ ਨਹੀਂ ਕਰਦੇ, ਇੱਦਾਂ ਹੀ ਮੀਡੀਆ ਰਾਹੀਂ ਤੁਹਾਡੀਆਂ ਜੜ੍ਹਾਂ ਪੱਟਦੇ ਹਾਂ ਅਸੀਂ। ਕਹਿੰਦਾ ਜੀ ਤੁਹਾਨੂੰ ਮਿਲਣਾ, ਮੈਂ ਸੰਗਰੂਰ ਬੱਸ ਅੱਡੇ 'ਤੇ ਖੜ੍ਹਾ, ਨੰਬਰ ਅਮਰੀਕਾ ਦਾ। ਮੈਂ ਕਿਹਾ ਨੰਬਰ ਤੇਰਾ ਅਮਰੀਕਾ ਦਾ? ਕਹਿੰਦਾ ਹਾਂਜੀ ਨੰਬਰ ਮੇਰਾ ਅਮਰੀਕਾ ਦਾ। ਦੇਖੋ ਕਿੱਡੀ ਗੁੰਡਾਗਰਦੀ ਕਰਦੇ ਆ। ਇੱਕ ਇਹਦੀ ਮੈਂ ਹੋਰ ਕਰਤੂਤ ਦੱਸਣੀ ਹੈ। ਇਸ ਬੰਦੇ ਦਾ, ਜਾਣੀ ਕਿ ਬੱਬੂ ਮਾਨ ਦਾ ਤੇ ਮਨਕੀਰਤ ਔਲਖ ਦਾ, ਸਿੱਧੂ ਮੂਸੇਵਾਲੇ ਨੂੰ ਮਰਵਾਉਣ ਵਿੱਚ ਵੀ ਬਹੁਤ ਵੱਡਾ ਯੋਗਦਾਨ ਹੈ। ਇਹ ਗੱਲ ਮੈਂ ਪਹਿਲਾਂ ਨਹੀਂ ਕਹੀ ਸੀ, ਅੱਜ ਮੈਨੂੰ ਕਹਿਣੀ ਪੈ ਰਹੀ ਹੈ। ਇਹ ਖੱਚ ਨਾ ਜਦੋਂ ਉਹਦੇ ਬੱਚੇ ਦੀ ਮੌਤ ਹੋਈ ਹੈ ਸਿੱਧੂ ਮੂਸੇਵਾਲੇ ਦੀ, ਇਹ ਉਹਨਾਂ ਦੇ ਘਰ ਅਫਸੋਸ ਕਰਨ ਵੀ ਨਹੀਂ ਗਿਆ। ਇਹ ਜਿਹੀ ਇਹਦੀ ਕਰਤੂਤ ਹੈ। ਤੇ ਇਹ ਤਕਰੀਬਨ ਲੋਕਾਂ ਨੂੰ ਪਤਾ ਕਿ ਸਿੱਧੂ ਮੂਸੇਵਾਲੇ ਤੋਂ ਇਹ ਜਲਦੇ ਸੀ, ਇਹਨਾਂ ਦੀਆਂ ਅੱਖਾਂ ਵਿੱਚੋਂ ਰੜਕਦਾ ਸੀ। ਇਹਨਾਂ ਨੂੰ ਮਰਵਾਉਣ ਵਿੱਚ ਪੂਰਾ ਪੂਰਾ ਇਹਨਾਂ ਦਾ ਹੱਥ ਹੈ, ਮਨਕੀਰਤ ਔਲਖ ਦਾ ਵੀ ਤੇ ਇਹ ਬੱਬੂ ਮਾਨ ਦਾ ਵੀ।
ਮੈਂ ਕਹਿੰਦਾ ਕਾਹਨੂੰ ਯਾਰ ਇਹਨਾਂ ਗੱਲਾਂ ਨੂੰ ਵਾਰ-ਵਾਰ ਫਰੋਲਣਾ। ਇੱਕ ਗ੍ਰੰਥੀ ਗੁਰੂ ਘਰ ਦੇ ਵਿੱਚ ਰਹਿੰਦਾ, ਜੇ ਤੂੰ ਉਹਦੇ ਕੋਲ ਗਿਆ ਸੀ, 2 ਕਿਲੋ ਘਿਓ ਕਿੰਨਾ ਕੁ ਮਹਿੰਗਾ, ਤੈਨੂੰ ਵਾਪਸ ਮੈਂ ਦੇ ਦੇਣਾ ਭਰਾਵਾ, 5 ਕਿਲੋ ਲੈ ਜਾ ਮੈਥੋਂ, ਗੂਗਲ ਪੇ ਭੇਜ ਦੇ ਆਪਣਾ, 800-900 ਰੁਪਏ ਕਿਲੋ, ਤੈਨੂੰ 2000 ਰੁਪਈਆ ਪਾ ਦਿੰਦੇ ਹਾਂ। ਜੋ ਕੋਈ ਚੋਲਾ ਲਿਆ ਸੀ, ਪੱਗ ਲਈ ਸੀ, 1000 ਰੁਪਈਆ ਉਹਦਾ ਪਾ ਦਿੰਦੇ ਹਾਂ। ਕੀ ਯਾਰ ਤੁਸੀਂ ਇੰਨੇ ਅਮੀਰ ਹੋ ਕੇ ਵੀ ਇਹੋ ਜਿਹੀਆਂ ਘਿਨਾਉਣੀਆਂ ਹਰਕਤਾਂ ਕਰਦੇ ਹੋ ਤੁਸੀਂ, ਕੋਈ ਸ਼ਰਮ ਹੈ ਤੁਹਾਨੂੰ? ਇਹ ਗ੍ਰੰਥੀ ਬਾਰੇ ਤੂੰ ਇਹੋ ਜਿਹੇ ਬੋਲ ਬੋਲੀ ਜਾਂਦਾ। ਤੇ ਹੁਣ ਪੁੱਤ ਮੈਂ ਦੱਸੀ ਹੈ ਤੇਰੀ ਸੱਚਾਈ, ਸਿੱਧੂ ਮੂਸੇਵਾਲੇ ਨੂੰ ਮਰਵਾਉਣ ਵਿੱਚ ਤੁਹਾਡਾ ਦੋਨਾਂ ਦਾ ਪੂਰਾ ਵੱਡਾ ਹੱਥ ਹੈ, ਮਨਕੀਰਤ ਔਲਖ ਦਾ ਵੀ ਤੇ ਬੱਬੂ ਮਾਨ ਤੇਰਾ ਵੀ। ਤੇਰੀਆਂ ਭੇਡਾਂ ਹੁਣ ਸੁਣ ਲੈਣ, ਹੁਣ ਬਿਆਨ ਕਰਨਾ ਹੁੰਦਾ, ਕੱਢੀ ਜਾ ਬੂਟਾ ਸਿੰਘ ਨੂੰ ਗਾਲਾਂ, ਗਾਲਾਂ ਹੀ ਕੱਢ ਸਕਦੇ ਹੋ, ਹਿੱਕ 'ਚ ਗੋਲੀ ਤਾਂ ਮਾਰ ਨਹੀਂ ਸਕਦੇ, ਤੇ ਇਹਨਾਂ ਸਾਹਮਣੇ ਆ ਕੇ ਗੱਲ ਕਰ ਸਕਦੇ ਹੋ। ਇਹ ਤੁਹਾਡੀ ਕਰਤੂਤ ਦਾ ਮੈਨੂੰ ਚੰਗੀ ਤਰ੍ਹਾਂ ਪਤਾ ਹੈ, ਠੀਕ ਹੈ। ਇਹ ਸ਼ਰੇਆਮ ਕਿਹਾ, ਜੇ ਕਿਤੇ ਉਹਦਾ ਪਿਓ ਬਲਕੌਰ ਸਿੰਘ ਐਕਸ਼ਨ ਲਵੇ ਨਾ, ਪੁਲਿਸ ਨੂੰ ਕਵੇ ਕਿ ਇਹ 'ਤੇ ਦਰਖਾਸਤ ਦੇਵੇ, ਇਹ 'ਤੇ ਛਿੱਤਰ ਫਿਰਨ, ਤੇ ਬਹੁਤ ਕੁਛ ਸਾਹਮਣੇ ਆ ਜਾਊ, ਨਿਕਲ ਆਊ ਵੀ ਕਿੰਨਾ ਕੁ ਯੋਗਦਾਨ ਹੈ ਇਹਦਾ ਸਿੱਧੂ ਮੂਸੇਵਾਲੇ ਨੂੰ ਮਰਵਾਉਣ ਵਾਸਤੇ। ਇਹ ਬੇਨਤੀ ਪ੍ਰਵਾਨ ਕਰੋ, ਜਿਹੜੀਆਂ ਦੀਆਂ ਭੇਡਾਂ ਨੇ ਉਹਨਾਂ ਨੂੰ ਬੇਨਤੀ ਹੈ, ਕਲਾਕਾਰ ਨੂੰ ਕਲਾਕਾਰ ਬਣਾ ਕੇ ਰੱਖਿਆ ਕਰੋ, ਐਵੇਂ ਨਾ ਉਸਤਾਦ ਉਸਤਾਦ ਕਰੀ ਜਾਇਆ ਕਰੋ, ਠੀਕ ਹੈ। ਹੁਣ ਜਿਹੜਾ ਗਾਣਾ ਇਹਦਾ ਮੈਂ ਕਿਹਾ, ਉਹ ਕਮਾਦ ਵਾਲੀ ਗੱਲ, ਕਹਿੰਦਾ ਇੱਦੋਂ ਵਧੀਆ ਕੋਈ ਸੇਫ ਜਗ੍ਹਾ ਨਹੀਂ ਹੋ ਸਕਦੀ ਜੇ ਪਹਿਲੀ ਵਾਰ ਕਿਸੇ ਕੁੜੀ ਨੂੰ ਮਿਲਣਾ ਹੋਵੇ। ਜਾਣੀ ਕਿ ਸਾਨੂੰ ਫਖਰ ਹੈ ਵੀ ਅਸੀਂ ਆਪਣੀਆਂ ਧੀਆਂ ਭੈਣਾਂ ਦੀਆਂ, ਕੁੜੀਆਂ ਦੀਆਂ ਇਹੋ ਜਿਹੀਆਂ ਹਰਕਤਾਂ, ਇਹੋ ਜਿਹੀਆਂ ਗੱਲਾਂ ਸੁਣੀਏ ਇਹਨਾਂ ਕੰਜਰਾਂ ਦੇ ਕੋਲੋਂ, ਅਸੀਂ ਮਾਣ ਮਹਿਸੂਸ ਕਰਦੇ ਹਾਂ। ਇਹ ਕੋਈ ਸੱਭਿਆਚਾਰ ਹੈ? ਇਹ ਇਹਨਾਂ ਦੀ ਕਰਤੂਤ ਹੈ ਬੱਬੂ ਮਾਨ ਦੀ। ਮੈਂ ਕਈ ਵਾਰੀ ਮੈਨੂੰ ਕਹਿਣਗੇ, ਗਿਆਨੀ ਤੁਸੀਂ ਗਾਣੇ ਸੁਣਦੇ ਹੋ? ਹਾਂ ਸੁਣਦੇ ਹਾਂ ਬਾਈ, ਜਦੋਂ ਤੁਹਾਡੀ ਕਰਤੂਤ ਦੱਸਣੀ ਹੁੰਦੀ ਹੈ ਉਹ ਸੁਣ ਕੇ ਦੱਸਾਂਗੇ। ਹੋਰ ਮੈਂ ਰੱਬ ਤਾਂ ਹੈ ਨਹੀਂ ਵੀ ਮੈਨੂੰ ਸੁਪਨੇ ਆਉਂਦੇ ਨੇ, ਵੀ ਮੈਨੂੰ ਰੱਬ ਜਿਵੇਂ ਕਹਿੰਦੇ ਡਿਊਟੀ ਲਾਈ ਹੋਈ ਹੈ ਕੰਡੇ ਕੱਢਣ ਦੀ, ਕਿੱਲੇ ਕੱਢਣ ਦੀ, ਵੀ ਮੈਨੂੰ ਸੁਪਨੇ ਵਿੱਚ ਆ ਕੇ ਰੱਬ ਮਿਲ ਜਾਂਦਾ, ਉਹ ਗੱਲ ਤਾਂ ਸਾਡੇ ਕੋਲ ਹੈ ਨਹੀਂ। YouTube 'ਤੇ ਸੁਣਨਾ ਹੁੰਦਾ ਅਸੀਂ ਵੀ ਕਿਹੜਾ ਕੀ ਭੌਂਕਦਾ, ਕਿਹੜਾ ਕੀ ਭੌਂਕਦਾ, ਕਿਹੜਾ ਸਮਾਜ ਲਈ ਗੱਲ ਕਰਦਾ, ਕਿਹੜਾ ਸਮਾਜ ਦੇ ਉਲਟ ਕਰਦਾ, ਉਹ ਅਸੀਂ ਸੁਣਨਾ ਹੀ ਹੁੰਦਾ, ਸੁਣ ਕੇ ਦੱਸਣਾ ਹੁੰਦਾ। ਇਹ ਕਰਤੂਤ ਮੈਂ ਤਾਂ ਦੱਸੀ ਹੈ, ਮੈਨੂੰ ਇੱਕ ਨਾ ਅੱਜ ਗੁੱਸਾ ਆਇਆ ਪੂਰਾ ਵੀ ਯਾਰ ਇੱਕ ਗ੍ਰੰਥੀ ਲਈ ਇਹ ਬੰਦਾ ਇਹ ਬਕਵਾਸ ਹੁਣ ਕਰੀ ਜਾਂਦਾ। ਮੈਂ ਆਪਣੀ ਫਿਤਰਤ ਤੁਹਾਨੂੰ ਦੱਸਣ ਲੱਗਾ, ਲੋਕ ਕੁਛ ਮਰਜ਼ੀ ਕਹਿਣ, ਅਸੀਂ ਲੋਕਾਂ ਦੇ ਪਿੱਛੇ ਬਹੁਤੀ ਪਰਵਾਹ ਨਹੀਂ ਕਰਦੇ ਹੁੰਦੇ, ਜੋ ਮਰਜ਼ੀ ਕੋਈ ਬੋਲੀ ਜਾਣ, ਅਸੀਂ ਆਪਣੀ ਮਰਜ਼ੀ ਕਰਨੀ ਹੁੰਦੀ ਹੈ। ਜਦੋਂ ਮੈਂ ਕਿਸੇ ਗੁਰਦੁਆਰੇ ਮੱਥਾ ਟੇਕਣ ਜਾਂਦਾ ਨਾ, ਮੈਂ ਗੋਲਕ 'ਚ ਪੈਸਾ ਨਹੀਂ ਪਾਉਂਦਾ ਛੇਤੀ ਕਿਤੇ, ਜੇ ਪਾਵਾਂ ਵੀ ਤਾਂ ਇਹ ਨਹੀਂ 500-700 ਪਾ ਦਈਏ, 10-20 ਰੁਪਈਏ ਤੋਂ ਵੱਧ ਨਹੀਂ ਪਾਉਂਦੇ। ਜਿਹੜਾ ਕੋਈ ਉੱਥੇ ਗ੍ਰੰਥੀ ਸਿੰਘ ਹੁੰਦਾ ਜਾਂ ਸੇਵਾਦਾਰ ਹੁੰਦਾ, ਮੈਂ 200-400 ਰੁਪਈਏ ਉਹਨੂੰ ਦੇ ਕੇ ਆਉਂਦਾ ਹੁੰਦਾ। ਇਹ ਕੋਈ ਮਾਣ ਨਹੀਂ, ਮੇਰਾ ਇੱਕ ਫਰਜ਼ ਹੈ, ਠੀਕ ਹੈ। ਅਤੇ ਇਹ ਕਤੀੜਾ 30 ਸਾਲ ਪਹਿਲੀਆਂ ਗੱਲਾਂ ਦੱਸੀ ਜਾਂਦੀਆਂ ਕਿ 2 ਕਿਲੋ ਘਿਓ ਮੰਗ ਲਿਆ ਸੀ ਗ੍ਰੰਥੀ ਨੇ, ਪੱਗ ਮੰਗ ਲਈ ਸੀ, ਦਸਤਾਰ ਮੰਗ ਲਈ ਸੀ। ਕੋਈ ਸ਼ਰਮ ਹੈ? ਇਹਦੀਆਂ ਭੇਡਾਂ ਨੂੰ ਬੇਨਤੀ ਹੈ, ਕਰਿਓ ਰਿਪਲਾਈ ਜਿਹਨੇ ਕਰਨਾ, ਕੱਢੋ ਜਿਹਨੇ ਗਾਲਾਂ ਕੱਢਣੀਆਂ ਨੇ। ਇੱਦਾਂ ਹੀ ਬੋਲਾਂਗੇ, ਇੱਦਾਂ ਹੀ ਬੋਲਾਂਗੇ। ਬਲਕੌਰ ਸਿੰਘ ਐਕਸ਼ਨ ਲਵੇ ਨਾ, ਪੁਲਿਸ ਨੂੰ ਕਵੇ ਕਿ ਇਹ 'ਤੇ ਦਰਖਾਸਤ ਦੇਵੇ, ਇਹ 'ਤੇ ਛਿੱਤਰ ਫਿਰਨ ਅਤੇ ਬਹੁਤ ਕੁਛ ਸਾਹਮਣੇ ਆ ਜਾਊ, ਨਿਕਲ ਆਊ ਵੀ ਕਿੰਨਾ ਕੁ ਯੋਗਦਾਨ ਹੈ ਇਹਦਾ ਸਿੱਧੂ ਮੂਸੇਵਾਲੇ ਨੂੰ ਮਰਵਾਉਣ ਵਾਸਤੇ। ਇਹ ਬੇਨਤੀ ਪ੍ਰਵਾਨ ਕਰੋ, ਜਿਹੜੀਆਂ ਦੀਆਂ ਭੇਡਾਂ ਨੇ ਉਹਨਾਂ ਨੂੰ ਬੇਨਤੀ ਹੈ, ਕਲਾਕਾਰ ਨੂੰ ਕਲਾਕਾਰ ਬਣਾ ਕੇ ਰੱਖਿਆ ਕਰੋ, ਐਵੇਂ ਨਾ ਉਸਤਾਦ ਉਸਤਾਦ ਕਰੀ ਜਾਇਆ ਕਰੋ, ਠੀਕ ਹੈ। ਹੁਣ ਜਿਹੜਾ ਗਾਣਾ ਇਹਦਾ ਮੈਂ ਕਿਹਾ, ਉਹ ਕਮਾਦ ਵਾਲੀ ਗੱਲ, ਕਹਿੰਦਾ ਇੱਦੋਂ ਵਧੀਆ ਕੋਈ ਸੇਫ ਜਗ੍ਹਾ ਨਹੀਂ ਹੋ ਸਕਦੀ ਜੇ ਪਹਿਲੀ ਵਾਰ ਕਿਸੇ ਕੁੜੀ ਨੂੰ ਮਿਲਣਾ ਹੋਵੇ। ਜਾਣੀ ਕਿ ਸਾਨੂੰ ਫਖਰ ਹੈ ਵੀ ਅਸੀਂ ਆਪਣੀਆਂ ਧੀਆਂ ਭੈਣਾਂ ਦੀਆਂ, ਕੁੜੀਆਂ ਦੀਆਂ ਇਹੋ ਜਿਹੀਆਂ ਹਰਕਤਾਂ, ਇਹੋ ਜਿਹੀਆਂ ਗੱਲਾਂ ਸੁਣੀਏ ਇਹਨਾਂ ਕੰਜਰਾਂ ਦੇ ਕੋਲੋਂ, ਅਸੀਂ ਮਾਣ ਮਹਿਸੂਸ ਕਰਦੇ ਹਾਂ। ਇਹ ਕੋਈ ਸੱਭਿਆਚਾਰ ਹੈ? ਇਹ ਇਹਨਾਂ ਦੀ ਕਰਤੂਤ ਹੈ ਬੱਬੂ ਮਾਨ ਦੀ। ਮੈਂ ਕਈ ਵਾਰੀ ਮੈਨੂੰ ਕਹਿਣਗੇ, ਗਿਆਨੀ ਤੁਸੀਂ ਗਾਣੇ ਸੁਣਦੇ ਹੋ? ਹਾਂ ਸੁਣਦੇ ਹਾਂ ਬਾਈ, ਜਦੋਂ ਤੁਹਾਡੀ ਕਰਤੂਤ ਦੱਸਣੀ ਹੁੰਦੀ ਹੈ ਉਹ ਸੁਣ ਕੇ ਦੱਸਾਂਗੇ। ਹੋਰ ਮੈਂ ਰੱਬ ਤਾਂ ਹੈ ਨਹੀਂ ਵੀ ਮੈਨੂੰ ਸੁਪਨੇ ਆਉਂਦੇ ਨੇ, ਵੀ ਮੈਨੂੰ ਰੱਬ ਜਿਵੇਂ ਕਹਿੰਦੇ ਡਿਊਟੀ ਲਾਈ ਹੋਈ ਹੈ ਕੰਡੇ ਕੱਢਣ ਦੀ, ਕਿੱਲੇ ਕੱਢਣ ਦੀ, ਵੀ ਮੈਨੂੰ ਸੁਪਨੇ ਵਿੱਚ ਆ ਕੇ ਰੱਬ ਮਿਲ ਜਾਂਦਾ, ਉਹ ਗੱਲ ਤਾਂ ਸਾਡੇ ਕੋਲ ਹੈ ਨਹੀਂ। YouTube 'ਤੇ ਸੁਣਨਾ ਹੁੰਦਾ ਅਸੀਂ ਵੀ ਕਿਹੜਾ ਕੀ ਭੌਂਕਦਾ, ਕਿਹੜਾ ਕੀ ਭੌਂਕਦਾ, ਕਿਹੜਾ ਸਮਾਜ ਲਈ ਗੱਲ ਕਰਦਾ, ਕਿਹੜਾ ਸਮਾਜ ਦੇ ਉਲਟ ਕਰਦਾ, ਉਹ ਅਸੀਂ ਸੁਣਨਾ ਹੀ ਹੁੰਦਾ, ਸੁਣ ਕੇ ਦੱਸਣਾ ਹੁੰਦਾ। ਇਹ ਕਰਤੂਤ ਮੈਂ ਤਾਂ ਦੱਸੀ ਹੈ, ਮੈਨੂੰ ਇੱਕ ਨਾ ਅੱਜ ਗੁੱਸਾ ਆਇਆ ਪੂਰਾ ਵੀ ਯਾਰ ਇੱਕ ਗ੍ਰੰਥੀ ਲਈ ਇਹ ਬੰਦਾ ਇਹ ਬਕਵਾਸ ਹੁਣ ਕਰੀ ਜਾਂਦਾ। ਮੈਂ ਆਪਣੀ ਫਿਤਰਤ ਤੁਹਾਨੂੰ ਦੱਸਣ ਲੱਗਾ, ਲੋਕ ਕੁਛ ਮਰਜ਼ੀ ਕਹਿਣ, ਅਸੀਂ ਲੋਕਾਂ ਦੇ ਪਿੱਛੇ ਬਹੁਤੀ ਪਰਵਾਹ ਨਹੀਂ ਕਰਦੇ ਹੁੰਦੇ, ਜੋ ਮਰਜ਼ੀ ਕੋਈ ਬੋਲੀ ਜਾਣ, ਅਸੀਂ ਆਪਣੀ ਮਰਜ਼ੀ ਕਰਨੀ ਹੁੰਦੀ ਹੈ। ਜਦੋਂ ਮੈਂ ਕਿਸੇ ਗੁਰਦੁਆਰੇ ਮੱਥਾ ਟੇਕਣ ਜਾਂਦਾ ਨਾ, ਮੈਂ ਗੋਲਕ 'ਚ ਪੈਸਾ ਨਹੀਂ ਪਾਉਂਦਾ ਛੇਤੀ ਕਿਤੇ, ਜੇ ਪਾਵਾਂ ਵੀ ਤਾਂ ਇਹ ਨਹੀਂ 500-700 ਪਾ ਦਈਏ, 10-20 ਰੁਪਈਏ ਤੋਂ ਵੱਧ ਨਹੀਂ ਪਾਉਂਦੇ। ਜਿਹੜਾ ਕੋਈ ਉੱਥੇ ਗ੍ਰੰਥੀ ਸਿੰਘ ਹੁੰਦਾ ਜਾਂ ਸੇਵਾਦਾਰ ਹੁੰਦਾ, ਮੈਂ 200-400 ਰੁਪਈਏ ਉਹਨੂੰ ਦੇ ਕੇ ਆਉਂਦਾ ਹੁੰਦਾ। ਇਹ ਕੋਈ ਮਾਣ ਨਹੀਂ, ਮੇਰਾ ਇੱਕ ਫਰਜ਼ ਹੈ, ਠੀਕ ਹੈ। ਅਤੇ ਇਹ ਕਤੀੜਾ 30 ਸਾਲ ਪਹਿਲੀਆਂ ਗੱਲਾਂ ਦੱਸੀ ਜਾਂਦੀਆਂ ਕਿ 2 ਕਿਲੋ ਘਿਓ ਮੰਗ ਲਿਆ ਸੀ ਗ੍ਰੰਥੀ ਨੇ, ਪੱਗ ਮੰਗ ਲਈ ਸੀ, ਦਸਤਾਰ ਮੰਗ ਲਈ ਸੀ। ਕੋਈ ਸ਼ਰਮ ਹੈ?
ਇਹਦੀਆਂ ਭੇਡਾਂ ਨੂੰ ਬੇਨਤੀ ਹੈ, ਕਰਿਓ ਰਿਪਲਾਈ ਜਿਹਨੇ ਕਰਨਾ, ਕੱਢੋ ਜਿਹਨੇ ਗਾਲਾਂ ਕੱਢਣੀਆਂ ਨੇ। ਇੱਦਾਂ ਹੀ ਬੋਲਾਂਗੇ, ਇੱਦਾਂ ਹੀ, ਇੱਦਾਂ ਹੀ ਬੋਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।